ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇਗਬੀਰ ਸਿੰਘ ਜੀ, ਤੁਹਾਨੂੰ ਅੱਜ ਛੋਟੇ ਸਾਹਿਬਜ਼ਾਦਿਆਂ ਦਾ ਇਤਿਹਾਸ ਸੁਣਾਉਂਦੇ ਹਾਂ।
ਹਾਂਜੀ। ਠੀਕ ਹੈ।
ਪਤਾ ਸਾਹਿਬਜ਼ਾਦਿਆਂ ਦਾ? ਕਿਹੜੇ ਸਾਹਿਬਜ਼ਾਦੇ ਨੇ?
ਬਾਬਾ ਅਜੀਤ ਸਿੰਘ ਜੀ, ਬਾਬਾ ਜੀ ਆਦ ਸਿੰਘ ਜੀ, ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ।
ਛੋਟੇ ਸਾਹਿਬਜ਼ਾਦੇ ਜਿਹੜੇ ਸੀ ਨਾ, ਸ਼ਹੀਦੀ ਦਿਹਾੜੇ ਨਾਲ ਚੱਲਦੇ ਸੀ ਨਾ।
ਸ਼ਹੀਦੀ ਚੱਲਦੇ ਆ। ਹਾਂ।
ਹਾਂ, ਤੇ ਉਹਨਾਂ ਨੇ ਨਾ ਸ਼ਹੀਦੀ ਕਿਉਂ ਪਾਈ ਹੈ? ਗੁਰੂ ਗੋਬਿੰਦ ਸਿੰਘ ਜੀ ਅਨੰਦਪੁਰ ਸਾਹਿਬ ਛੱਡਣਾ ਪਿਆ ਨਾ ਜਦੋਂ ਅਨੰਦਪੁਰ ਸਾਹਿਬ ਛੱਡਿਆ ਤੇ ਉਦੋਂ ਫਿਰ ਸਰਸਾ ਨਦੀ ਦੇ ਉੱਤੇ ਪਰਿਵਾਰ ਵਿਛੋੜਾ ਪੈ ਗਿਆ ਸੀ।
ਹਾਂਜੀ। ਹਾਂਜੀ।
ਸਾਹਿਬਜ਼ਾਦੇ ਜਿਹੜੇ ਸੀ ਛੋਟੇ, ਉਹ ਸਿੰਘਾਂ ਤੋਂ ਤੇ ਗੁਰੂ ਗੋਬਿੰਦ ਸਿੰਘ ਜੀ ਤੋਂ ਵਿਛੜ ਗਏ ਹੈ।
ਹਾਂਜੀ।
ਤੇ ਵੱਡੇ ਸਾਹਿਬਜ਼ਾਦੇ ਜਿਹੜੇ ਸੀ ਉਹ ਗੁਰੂ ਗੋਬਿੰਦ ਸਿੰਘ ਦੇ ਨਾਲ ਹੀ ਚਮਕੌਰ ਦੀ ਗੜੀ ਦੇ ਵਿੱਚ ਠਹਿਰੇ ਜਾ ਕੇ ਹੈ।
ਹਾਂਜੀ। ਹਾਂਜੀ।
ਉੱਥੇ ਉਹਨਾਂ ਨੇ ਸ਼ਹੀਦੀ ਪ੍ਰਾਪਤ ਜੰਗ ਲੜ ਕੇ ਪ੍ਰਾਪਤ ਕੀਤੀ ਹੈ।
ਮੈਂ ਵੇਖੀ ਸੀ ਉਹ ਵੀਡੀਓ 'ਚ।
ਬੜਿਆਂ ਸਿੰਘਾਂ ਦੇ ਉਹਨਾਂ ਆਹੂ ਲਾਏ।
ਨਹੀਂ, ਉਹ ਫਿਰ
ਉਹਨਾਂ ਨੇ
ਹਾਂਜੀ, ਵੇਖੀ ਆ ਮੈਂ।
ਪੰਜ ਸਿੰਘ ਦੇ ਨਾਲ ਸਾਹਿਬਜ਼ਾਦੇ ਨੇ, ਬਾਬਾ ਅਜੀਤ ਸਿੰਘ ਨੇ ਨਾਲ ਬਾਬਾ ਅਜੀਤ ਸਿੰਘ ਤੇ ਪੰਜ ਸਿੰਘ ਨਾਲ, ਉਹਨਾਂ ਦੇ ਨਾਲ ਚਾਰ ਸਿੰਘ ਹੋਰ ਨਾਲ ਕੇ ਪੰਜਾਂ ਜਣਿਆਂ ਨੇ ਬੜੇ ਤੁਰਕਾਂ ਨੂੰ ਮਾਰਿਆ ਹੈ।
ਉਹ ਤਾਂ ਬੜੇ ਸੀ। ਨਹੀਂ, ਉਹ ਬੜੇ ਬਾਬੇ ਸੀ। ਉਹ ਉਹਨਾਂ ਤੋਂ ਥਾਰ ਵੀ ਹੈਗੀ ਸੀ।
ਆਹੋ, ਤਲਵਾਰ ਵੀ ਹੈਗੀ ਨਾ, ਤਲਵਾਰ ਦੇ ਨਾਲ ਹੀ ਉਹਨਾਂ ਨੇ ਮਾਰੇ ਨਾ ਤੁਰਕਾਂ ਨੂੰ।
ਨਾਲ ਡੰਡੇ ਵੀ ਹੈਗੇ ਆ।
ਤੇ ਤੁਰਕਾਂ ਨੂੰ ਉਹਨਾਂ ਨੇ ਮਾਰਿਆ ਹੈ। ਤੇ ਉਹ ਉਹਨਾਂ ਫਿਰ ਉੱਥੇ ਸ਼ਹੀਦੀ ਪ੍ਰਾਪਤ ਵੱਡੇ ਸਾਹਿਬਜ਼ਾਦਿਆਂ ਕੀਤੀ ਹੈ
ਫਿਰ ਉਹ
ਚਮਕੌਰ ਦੀ ਗੜੀ ਦੇ। ਜਿਹੜੇ ਛੋਟੇ ਸਾਹਿਬਜ਼ਾਦੇ ਸੀ ਨਾ, ਉਹ Mata Gujri Ji ਦੇ ਨਾਲ ਪਹਿਲਾਂ ਕਰਮ ਬਖਸ਼ੇ ਨਾ, ਕੁੰਮੇ ਮਾਸ਼ਕੀ ਜਿਹਨੂੰ ਆਂਹਦੇ ਕੁੰਮਾ ਮਾਸ਼ਕੀ, ਉਹਦੇ ਕੋਲ ਰਾਤ ਠਹਿਰੇ ਜਾ ਕੇ ਹੈਂ।
ਹਾਂਜੀ। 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 ਹਾਂਜੀ।
ਮੀਂਹ ਪੈ ਰਿਹਾ, ਠੰਡ ਬੜੀ ਸੀ।
ਹਾਂਜੀ।
ਰਾਤ ਉਹਨਾਂ ਨੇ ਫਿਰ ਕੁੰਮੇ ਮਾਸ਼ਕੀ ਦੀ ਛੰਨ 'ਚ ਕੱਟੀ ਹੈ।
ਅੱਧੋ।
ਫਿਰ ਕੁੰਮੇ ਮਾਸ਼ਕੀ ਦੀ ਰਾਤ ਛੰਨ 'ਚ ਰਹੇ, ਠੀਕ ਹੈ। ਹਾਂ, ਤੇ ਮੁੜ ਕੇ ਉਹਨੂੰ ਅਗਲੇ ਦਿਨ ਨਾ ਗੰਗੂ ਬ੍ਰਾਹਮਣ ਜਿਹੜਾ ਰਸੋਈਆ ਸੀ, ਉਹ Mata Gujri Ji ਨੂੰ ਤੇ ਸਾਹਿਬਜ਼ਾਦਿਆਂ ਨੂੰ, ਛੋਟੇ ਸਾਹਿਬਜ਼ਾਦਿਆਂ ਨੂੰ ਆਪਣੇ ਘਰ ਲੈ ਜਾਂਦਾ ਸਹੇੜੀ ਪਿੰਡ 'ਚ ਹੈ।
ਹਾਂਜੀ।
ਤੇ ਰਾਤ ਉੱਥੇ ਰਹਿੰਦੇ। ਤੇ ਉਹ ਜਿਹੜਾ ਗੰਗੂ ਬ੍ਰਾਹਮਣ ਹੈ ਨਾ, ਉਹ ਰਾਤ ਨੂੰ ਕੀ ਕਰਦਾ ਵੀ ਉਹਨਾਂ ਦੀ ਜਿਹੜੀ ਮਾਇਆ ਦੀ ਖੁਰਜੀ ਨਾ ਪੈਸਿਆਂ ਵਾਲੀ, ਉਹ ਰਾਤ ਨੂੰ ਚੋਰੀ ਕਰ ਲੈਂਦਾ।
ਹਾਂਜੀ।
ਚੋਰੀ ਕਰਨੀ ਮਾੜੀ ਹੈ ਨਾ, ਹੈ ਨਾ?
ਹਾਂਜੀ। ਹਾਂਜੀ।
ਉਹ ਜਿਹੜਾ ਚੋਰੀ ਕਰਦਾ ਉਹਨੂੰ ਸਜ਼ਾ ਮਿਲਦੀ ਫਿਰ, ਹੈ ਨਾ?
ਕੁੱਟ ਪੈਂਦੇ ਆ।
ਮਾਂ ਤੇ ਚੋਰੀ ਕਰਨੀ ਮਾੜੀ। ਉਹਨੇ ਪੈਸਿਆਂ ਦੀ ਖੁਰਜੀ ਚੁਰਾ ਲਈ ਹੈ।
ਹਾਂ।
ਤੇ ਮੁੜ ਕੇ ਰੌਲਾ ਪਾ ਤਾ ਉਹਨੇ ਵੀ ਚੋਰ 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 ਕਰਕੇ ਹੈ। ਤੇ ਮਾਤਾ ਗੁਜਰੀ ਕਹਿਣਾ ਵੀ ਚੋਰ ਤੇ ਕੋਈ ਆਇਆ ਨਹੀਂ ਗੰਗਿਆ ਹੈਂ, ਤੇ ਚੱਲ ਜੇ ਉਹਦੀ ਵੀ ਕੋਈ ਮਜਬੂਰੀ, ਉਹਨੂੰ ਕੋਈ ਲੋੜ ਹੋਊ, ਚੱਲ ਆਇਆ ਤੇ ਕੋਈ ਨਹੀਂ ਲੈ ਗਿਆ। ਪਰ ਗੰਗੂ ਬ੍ਰਾਹਮਣਾਂ ਨੇ ਨਹੀਂ, ਮੈਂ ਨਾ ਘਰਿੰਡੇ ਮੈਂ ਥਾਣੇ ਜਾ ਕੇ ਇਤਲਾਹ ਦਿੰਦਾ, ਮੈਂ ਫਲਾਣਾ ਕਰਦਾ ਹੈ। ਮਾਤਾ ਦੇ ਰੋਕਣ ਦੇ ਬਾਵਜੂਦ ਉਹਨੇ ਜਾ ਕੇ ਨਾ ਸਾਹਿਬਜ਼ਾਦਿਆਂ ਨੂੰ ਪੁਲਿਸ ਨੂੰ ਫੜਾ ਦਿੱਤਾ, ਮਾਤਾ ਗੁਜਰੀ ਸਮੇਤ ਹੈ। ਉਹਨਾਂ ਨੂੰ ਫਿਰ ਘਰਿੰਡੇ ਥਾਣੇ ਲੈ ਜਾਂਦੇ ਆ। ਘਰਿੰਡੇ ਥਾਣੇ ਰਾਤ ਫਿਰ ਉੱਥੇ ਰੱਖਦੇ ਆ ਹੈਂ।
ਹਾਂਜੀ।
ਤੇ ਅਗਲੇ ਦਿਨ ਫਿਰ ਉਹਨਾਂ ਨੂੰ ਨਾ 11 ਪੋਹ ਨੂੰ,
ਹਾਂਜੀ।
ਇਹ 10 ਨੂੰ, 10 ਪੋਹ ਨੂੰ ਫਿਰ ਠੰਡੇ ਬੁਰਜ ਦੇ ਵਿੱਚ ਖੜਿਆ ਜਾਂਦਾ।
ਹਾਂਜੀ।
ਠੰਡੇ ਬੁਰਜ ਦੇ ਵਿੱਚ ਰਾਤ ਰਹਿੰਦੇ ਨੇ ਤੇ 11 ਪੋਹ ਨੂੰ ਫਿਰ ਉਹਨਾਂ ਨੂੰ ਕਚਹਿਰੀ 'ਚ ਪੇਸ਼ ਕੀਤਾ ਜਾਂਦਾ।
ਹਾਂਜੀ। ਹਾਂਜੀ।
ਸੂਬੇ ਦੀ ਹੈ ਵਜੀਦੇ ਖਾਂ ਦੇ। ਉਹ ਕਚਹਿਰੀ ਪੇਸ਼, ਕਚਹਿਰੀ 'ਚ ਫਿਰ ਉਹਨਾਂ ਨੂੰ ਲਾਲਚ ਬੜੇ ਦਿੱਤੇ ਜਾਂਦੇ, ਤੁਸੀਂ ਮੁਸਲਮਾਨ ਹੋ ਜਾਓ,
ਹਾਂਜੀ।
ਤੁਸੀਂ ਕੇਸ ਕਟਾ ਲਓ, ਤੁਸੀਂ ਈਦ ਮੰਨ ਲਓ ਹੈਂ, ਤੇ ਤੁਹਾਨੂੰ ਰਾਜ ਦਿੱਤਾ ਜਾਊਗਾ, ਬੇਗਮਾਂ ਦੇ ਡੋਲੇ ਦਿੱਤੇ ਜਾਣਗੇ ਹੈਂ।
ਠੀਕ ਆ। ਹਾਂਜੀ।
ਬੜਾ ਲਾਲਚ ਦਿੰਦੇ ਉਹਨਾਂ ਨੂੰ, ਪਰ ਸਾਹਿਬਜ਼ਾਦੇ ਉਹਨਾਂ ਦੇ ਲਾਲਚ ਨਹੀਂ ਆਉਂਦੇ, ਉਹ ਸਭ ਕੁਛ ਠੋਕਰ ਮਾਰ ਦਿੰਦੇ ਉਹਨਾਂ ਦੇ ਤੇ ਕੁਛ ਨਹੀਂ ਲੈਂਦੇ ਹੈਂ।
ਹਾਂਜੀ। ਠੀਕ ਆ।
ਤੇ ਉਹ ਮੰਨਦੇ ਨਹੀਂ, ਈਦ ਨਹੀਂ ਮੰਨੀ ਉਹਨਾਂ।
ਠੀਕ ਆ।
ਫਿਰ ਉਹਨਾਂ ਨੇ 12 ਪੋਹ ਨੂੰ ਨਾ ਫੇਰ ਕਚਹਿਰੀ ਸੱਦਿਆ ਹੈ।
ਠੀਕ ਆ। ਅੱਛਾ ਜੀ। ਠੀਕ ਆ।
ਉਹ ਜਦੋਂ ਉਹਨਾਂ ਕੀ ਵਿਉਂਤ ਬਣਾਈ, ਇੱਕ ਦਰਵਾਜ਼ਾ ਹੁੰਦਾ।
ਹਾਂਜੀ, ਪਤਾ ਜਾਜਾ ਸਾਡਾ ਹੈਗਾ ਏ ਉਹ ਵੇਖੋ।
ਆਹੋ, ਉਹ ਦਰਵਾਜ਼ੇ ਥਾਣੀ ਉਹਨਾਂ ਲੰਘਣਾ ਤੇ ਉਹਨਾਂ ਫਿਰ ਦਰਵਾਜ਼ਾ ਬੰਦ ਕਰ ਦਿੰਦੇ।
ਹਾਂ।
ਇੱਕ ਛੋਟੀ ਬਾਰੀ ਲਾਈ ਹੁੰਦੀ ਇੱਦਾਂ ਬਾਰੀ। ਉਹ ਆਂਦੇ ਵੀ ਜਦੋਂ ਸਾਹਿਬਜ਼ਾਦੇ ਆਉਣਗੇ, ਉਹ ਨਾ ਸੀਸ ਨਿਵਾ ਕੇ ਲੰਘਣਗੇ ਨਾ, ਸੀਸ ਝੁਕਾ ਕੇ, ਤੇ ਆਪਾਂ ਸਾਰੇ ਰੌਲਾ ਪਾ ਦਾਂਗੇ ਵੀ ਇਹਨਾਂ ਈਦ ਮੰਨ ਲਈ ਹੈ।
ਹਾਂਜੀ।
ਤੇ ਸਾਹਿਬਜ਼ਾਦੇ ਜਦੋਂ ਛੋਟੀ ਬਾਰੀ ਵੇਂਹਦੇ, ਪਤਾ ਕੀ ਕਰਦੇ? ਫਿਰ ਉਹ ਸੀਸ ਝੁਕਾ ਕੇ ਨਹੀਂ ਲੰਘਦੇ, ਉਹ ਪਹਿਲਾਂ ਆਪਣੇ ਪੈਰ ਅੱਗੇ ਲੰਘਾਉਂਦੇ ਨੇ। ਪਹਿਲਾਂ ਉਹ ਆਪਣਾ ਜੁੱਤੀ ਵਿਖਾਉਂਦੇ ਉਹਨਾਂ ਨੂੰ ਵਜੀਦੇ ਖਾਂ ਨੂੰ।
ਹਾਂਜੀ।
ਫਿਰ ਉਹ ਆਪ ਨਿਉ ਕੇ ਫਿਰ ਆਪ ਲੰਘਦੇ ਨੇ।
ਹਾਂਜੀ।
ਪਹਿਲਾਂ ਉਹ ਪੈਰ ਲੰਘਾਉਂਦੇ, ਫਿਰ ਆਪ ਲੰਘਦੇ ਨੇ ਤੇ ਫਿਰ ਜਾ ਕੇ ਫਤਿਹ ਬੁਲਾਉਂਦੇ ਨੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਜਦੋਂ ਫਤਿਹ ਬੁਲਾਉਂਦੇ ਨਾ, ਜਦੋਂ ਫਤਿਹ ਬੁਲਾਉਂਦੇ ਤੇ ਫਿਰ ਉਹ ਆਂਹਦੇ ਵੀ ਇਹ ਤੁਹਾਡੇ ਪਿਓ ਦਾ ਨਹੀਂ ਜਗ੍ਹਾ ਅਨੰਦਪੁਰ ਨਹੀਂ ਹੈ ਜਿੱਥੇ ਤੁਸੀਂ ਫਤਿਹ ਬੁਲਾਉਣ ਡਏ ਜੇ।
ਹਾਂਜੀ।
ਤੇ ਜਾਂ ਤਾਂ ਈਦ ਮੰਨ ਜਿਓ ਤੇ ਜਾਂ ਫਿਰ ਮਰਨ ਲਈ ਤਿਆਰ ਹੋ ਜਾਓ।
ਹਾਂਜੀ। ਹਾਂਜੀ।
ਪਰ ਉਹਨਾਂ ਨੂੰ ਬੜੇ ਲਾਲਚ ਦਿੱਤੇ ਜਾਂਦੇ, ਪਰ ਉਹ ਈਦ ਨਹੀਂ ਮੰਨਦੇ ਹੈਂ।
ਠੀਕ ਹੈ।
ਉਹ ਆਂਹਦੇ ਸਾਨੂੰ ਮਰਨਾ ਮਨਜ਼ੂਰ ਆ, ਅਸੀਂ ਆਪਣਾ ਧਰਮ ਨਹੀਂ ਛੱਡਣਾ। ਉਹ ਪਤਾ ਕੀ ਕਹਿੰਦੇ ਫਿਰ ਹੈ ਨਾ, ਜਦੋਂ ਉਹਨਾਂ ਨਹੀਂ ਮਰਿਆ, ਉਹ ਆਂਹਦੇ ਪਹਿਲਾਂ ਮਰਨ ਕਬੂਲ ਜੀਵਨ ਕੀ ਛੱਡ ਆਸ, ਹੋ ਸਭਨਾ ਕੀ ਰੇਨ ਕਦ ਆਓ ਹਮਾਰੇ ਪਾਸ।
ਠੀਕ ਹੈ। ਠੀਕ ਹੈ।
ਉਹ ਫਿਰ
ਪਰ ਜਦੋਂ ਜਦੋਂ ਢੋਲਕੀ ਚਾਈ ਸੀ ਉਦੋਂ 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 ਗੋਬਿੰਦ ਸਿੰਘ ਜੀ ਵੀ ਹੁੰਦੇ ਆ।
ਆਹੋ, ਗੋਬਿੰਦ ਸਿੰਘ ਜੀ ਮਾਂ ਹੁੰਦੇ ਉਦੋਂ ਪਹਿਲਾਂ ਹੁੰਦੇ ਨੇ। ਤੂੰ ਇਹ ਸਾਹਿਬਜ਼ਾਦਿਆਂ ਦੀ ਸ਼ਹੀਦੀ ਹੈ, ਜਿੱਦਾਂ ਉਹਨਾਂ ਨੂੰ ਸ਼ਹੀਦ ਕੀਤਾ ਗਿਆ।
ਹਾਂ।
ਉਹ ਫਿਰ ਮੁੜ ਕੇ ਉਹਨਾਂ ਨੇ ਕਾਜੀ ਨੂੰ ਸੱਦਿਆ।
ਹਾਂਜੀ।
ਕਾਜੀ ਨੂੰ ਸੱਦਿਆ ਵੀ ਇਹਨਾਂ ਨੂੰ ਸਜ਼ਾ ਕੋਈ ਹੈਗੀ ਤੇ ਵੇਖੋ। ਆਂਹਦੇ ਵੀ ਬੱਚੇ, ਇਹਨਾਂ ਦੀ ਸਜ਼ਾ ਕੋਈ ਵੀ ਨਹੀਂ ਬਣਦੀ।
ਹਾਂਜੀ।
ਹੈਂ।
ਹਾਂਜੀ।
ਤੇ ਉਹਨਾਂ ਫਿਰ ਮਲੇਰਕੋਟਲੇ ਨਵਾਬ ਨੂੰ ਸੱਦਿਆ।
ਹਾਂਜੀ।
ਉਹਨੂੰ ਆਖਿਆ ਵੀ ਤੁਹਾਡੇ ਪਿਓ ਨੂੰ ਇਹਨਾਂ ਦੇ, ਤੁਹਾਡੇ ਭਰਾ ਨੂੰ ਇਹਨਾਂ ਦੇ ਪਿਤਾ ਨੇ ਮਾਰਿਆ ਸੀ ਤੇ ਤੁਸੀਂ ਆਪਣੇ ਭਰਾ ਦਾ ਬਦਲਾ ਲੈ ਲਓ, ਹੈਂ।
ਹਾਂਜੀ। ਠੀਕ ਹੈ, ਹਾਂਜੀ।
ਤੇ ਪਰ ਉਹ ਨਹੀਂ ਮੰਨਿਆ। ਉਹ ਨਹੀਂ ਮੰਨਿਆ ਤੇ ਫਿਰ ਉਹ ਆਂਹਦਾ ਮੇਰਾ ਭਰਾ ਜੰਗ 'ਚ ਮਰ ਗਿਆ ਸੀ ਤੇ ਮੈਂ ਆਪਣਾ ਭਰਾ ਦਾ ਬਦਲਾ ਮੈਂ ਜੰਗ 'ਚ ਲੜ ਕੇ ਲੈ ਲੂੰਗਾ।
ਠੀਕ ਹੈ।
ਪਰ ਮੈਂ ਇਹਨਾਂ ਸਾਹਿਬਜ਼ਾਦਿਆਂ ਉੱਤੇ ਜ਼ੁਲਮ ਨਹੀਂ ਕਰਨਾ, ਨਾ ਮੈਂ ਵੇਖ ਸਕਦਾ ਹੈਂ।
ਹਾਂਜੀ। ਹਾਂਜੀ। ਹਾਂਜੀ।
ਤੇ ਪਰ ਉਹਨਾਂ ਜਿਹੜਾ ਸੁੱਚਾ ਨੰਦ ਸੀ ਨਾ, ਉਹਨਾਂ ਮਨ ਬਦਲਿਆ ਵੀ ਚਲੋ ਰਹਿਣ ਦਿੰਦੇ ਹਾਂ।
ਹਾਂਜੀ।
ਤੇ ਜਿਹੜਾ ਸੁੱਚਾ ਨੰਦ ਸੀ ਉਹ ਆਂਹਦਾ ਮੈਨੂੰ ਗੱਲ ਕਰ ਲੈਣ ਦਿਓ ਇਹਨਾਂ ਨਾਲ।
ਹਾਂਜੀ।
ਆਂਹਦੇ ਕਰ ਲਾ।
ਹਾਂਜੀ।
ਸੁੱਚਾ ਨੰਦ ਆਂਹਦਾ, ਸਾਹਿਬਜ਼ਾਦਿਓ, ਤੁਹਾਨੂੰ ਛੱਡ ਦਿੱਤਾ ਜਾਊਗਾ ਤੇ ਤੁਸੀਂ ਬਾਹਰ ਜਾ ਕੇ ਕੀ ਕਰੋਗੇ?
ਹਾਂਜੀ।
ਉਹ ਆਂਹਦੇ ਅਸੀਂ ਵੱਡੇ ਹੋ ਕੇ ਸਿੰਘ ਇਕੱਠੇ ਕਰਾਂਗੇ।
ਹਾਂਜੀ। ਹਾਂਜੀ।
ਹੈਂ।
ਹਾਂਜੀ।
ਤੇ ਅਸੀਂ ਜਿਹੜੇ ਨਾ ਧਰਮ ਦੇ ਵਿਰੁੱਧ ਆ, ਜਿਹੜੇ ਮਾੜੇ ਕਰਮ ਆ, ਉਹਨਾਂ ਨੂੰ ਸੋਧਾ ਲਾਵਾਂਗੇ, ਹੈਂ।
ਹਾਂਜੀ।
ਤੇ ਅਸੀਂ ਉਹਨਾਂ ਨੂੰ ਦੇ ਨਾਲ ਜੰਗ ਕਰਾਂਗੇ। ਤੇ ਫਿਰ ਉਹ ਸੁੱਚਾ ਨੰਦ ਆਂਹਦਾ, ਇਹ ਸੱਪ ਦੇ ਪੁੱਤਰ ਸੱਪ ਹੁੰਦੇ ਨਾ, ਵੱਡਿਆਂ ਹੋ ਕੇ ਆਹ ਕੋਈ ਕਰਨਾ, ਇਹਨਾਂ ਦੇ ਮੈਂ ਤੇ ਇਹਨਾਂ ਸਿਰ ਮਿੱਧ ਦੇਣੇ ਚਾਹੀਦੇ।
ਹਾਂਜੀ।
ਉਹ ਸੁੱਚਾ ਨੰਦ ਨੇ ਉਹਨੇ ਕਹਿੰਦੇ ਇਹਨਾਂ ਸਾਹਿਬਜ਼ਾਦਿਆਂ ਨੂੰ ਕਹਿ ਕੇ ਫਤਵਾ ਲਵਾਇਆ ਨੀਹਾਂ ਚਿਣਦਾ, ਹੈਂ।
ਹਾਂਜੀ। ਹਾਂਜੀ। ਹਾਂਜੀ।
ਤੇ ਫਿਰ ਸਾਹਿਬਜ਼ਾਦਿਆਂ ਨੂੰ 13 ਪੋਹ ਵਾਲੇ ਦਿਨ
ਹਾਂਜੀ।
ਨੀਹਾਂ ਦੇ ਵਿੱਚ ਚਿਣ ਕੇ ਅਤੇ ਫਿਰ ਉਹਨਾਂ ਨੂੰ ਸ਼ਹੀਦ ਕੀਤਾ ਜਾਂਦਾ ਹੈ।
ਹਾਂਜੀ।
ਜਦੋਂ ਮਾਤਾ ਗੁਜਰੀ ਕੌਰ ਜੀ ਨੂੰ ਪਤਾ ਲੱਗਾ ਨਾ ਵੀ ਬੱਚੇ ਸ਼ਹੀਦ ਹੋ ਗਏ ਨੇ, ਅਤੇ ਫਿਰ ਮਾਤਾ ਗੁਜਰੀ ਕੌਰ ਜੀ ਨੇ ਲਾ ਕੇ ਚੌਂਕੜਾ ਜਪਜੀ ਸਾਹਿਬ ਦਾ ਪਾਠ ਕਰਕੇ ਸੰਸਾਰ ਤੋਂ ਤੁਰ ਗਏ।
ਹਾਂਜੀ।
ਉਹ ਆਪ ਵੀ ਆਪਣੇ ਸਵਾਸ ਜਿਹੜੇ ਸੀ ਉਹ ਤਿਆਗ ਗਏ।
ਹਾਂਜੀ।
ਗੁਰੂ ਜੀ ਗੱਲ ਕਰਨੇ ਵੀ ਜਿਹੜੇ ਲੋਕੀ ਆਂਦੇ ਆ ਨਾ ਮਾਤਾ ਗੁਜਰੀ ਕਿਸੇ ਨੇ ਵੀ ਉਹਨੇ ਬੁਰਜ ਤੋਂ ਛਾਲ ਮਾਰ ਦਿੱਤੀ, ਐਂ ਕਰਦਾ, ਜਿਹੜੇ ਨਾਮ ਜਪਣ ਵਾਲੀਆਂ ਰੂਹਾਂ ਹੁੰਦੀਆਂ, ਸਿਮਰਨ ਕਰਨ ਵਾਲੀਆਂ ਰੂਹਾਂ ਹੁੰਦੀਆਂ ਨਾ, ਉਹ ਕਦੀ ਇਹ ਤਾਂ ਆਤਮ ਹੱਤਿਆ ਥੋੜ੍ਹਾ ਕਰਦੀਆਂ ਨੇ।
ਹਾਂਜੀ।
ਉਹ ਸਤਿਗੁਰੂ ਉਹਨਾਂ ਦੇ ਵੱਲ ਹੈ, ਉਹ ਤੇ ਜਿੱਥੇ ਮਰਜ਼ੀ ਸਵਾਸ ਚੜ੍ਹਾ ਲੈਂਦੇ ਅਤੇ ਉਹਨੂੰ ਯਾਦ ਕਰਦੇ, ਉਹ ਤਾਂ ਆਪ ਉਸੇ ਵੇਲੇ ਪ੍ਰਾਣ ਤਿਆਗ ਜਾਂਦੇ ਨੇ ਅਤੇ ਉਹਨਾਂ ਨੂੰ ਛਾਲਾਂ ਮਾਰ ਉੱਤੇ ਮਰਨ ਦੀ ਲੋੜ ਕੀ? ਜਿਨ੍ਹਾਂ ਨੇ ਆਪ ਸਾਡੇ ਵਰਗਿਆਂ ਨੂੰ ਸਮਝਾਉਣਾ ਕੀਤਾ ਵੀ ਆਤਮ ਹੱਤਿਆ ਕਰਨੀ ਜਿਹੜੀ ਮਾੜੀ ਹੈ, ਅਤੇ ਜਿਹੜੇ ਲੋਕ ਮੂੰਹ ਦੇ ਵਿੱਚੋਂ ਇਹੋ ਜਿਹੀਆਂ ਗੱਲਾਂ ਕਰਦੇ, ਉਹਨਾਂ ਨੂੰ ਇਹ ਪਹਿਲਾਂ ਕਰ ਤੋਂ ਸੋਚਣਾ ਚਾਹੀਦਾ ਵੀ ਸਾਡੇ 'ਚ ਅੰਦਰ ਨਾਮ ਕਿੰਨਾ ਕੁ ਹੈ, ਗੁਰੂ ਮਹਾਰਾਜ ਦੇ ਪ੍ਰਤੀ ਸ਼ਰਧਾ ਕਿੰਨੀ ਕੁ ਹੈ।
ਓ।
ਸਾਡੇ ਬਾਬਿਆਂ ਦੇ ਜਾਂ ਸਾਹਿਬਜ਼ਾਦਿਆਂ ਦੇ ਕੋਈ ਵੀ ਇਤਿਹਾਸ ਹੈ, ਬੱਚਿਆਂ ਨੂੰ ਦੱਸਣਾ ਬਣਦਾ ਹੈ। ਜੇ ਉਹਨਾਂ ਨੂੰ ਦੱਸਾਂਗੇ ਤਾਂ ਫੇਰ ਹੀ ਉਹਨਾਂ ਨੂੰ ਕੋਈ ਸਮਝ ਪਊਗੀ ਇਹ ਇਤਿਹਾਸ ਬਾਰੇ, ਫੇਰ ਹੀ ਉਹ ਗੁਰੂ ਦੇ ਨਾਲ ਜੁੜੇ। ਸਭ ਨੂੰ ਆਪਣੇ ਬੱਚਿਆਂ ਨੂੰ ਇਤਿਹਾਸ ਜਿਹੜਾ ਸੁਣਾਉਣਾ ਚਾਹੀਦਾ, ਆਪ ਨੂੰ ਵੀ ਯਾਦ ਕਰਨਾ ਚਾਹੀਦਾ ਹੈ ਉਹਨਾਂ ਪ੍ਰਤੀ, ਕਿਉਂਕਿ ਸਾਡੇ ਬਹੁਤਿਆਂ ਨੂੰ ਤਾਂ ਇਤਿਹਾਸ ਕਿਸੇ ਨੂੰ ਪਤਾ ਹੀ ਨਹੀਂ ਹੈ ਵੀ ਕੀ ਹੋਇਆ ਕੀ ਨਹੀਂ। ਪਹਿਲੀ ਗੱਲ ਤਾਂ ਮੈਂ ਸਾਰੀ ਉਮਰ ਲੰਘ ਗਈ ਹੈ, ਬੁੱਢੇ ਠੇੜੇ ਹੋ ਗਏ, ਅਜੇ ਤੱਕ ਇਹ ਨਹੀਂ ਪਤਾ ਪੰਜਾਂ ਪਿਆਰਿਆਂ ਦਾ ਨਾਂ ਨਹੀਂ ਕਿਸੇ ਨੂੰ ਆਉਂਦਾ, ਚਾਰ ਸਾਹਿਬਜ਼ਾਦਿਆਂ ਦਾ ਨਾਂ ਨਹੀਂ ਆਉਂਦਾ, ਪੰਜਾਂ ਕਕਾਰਾਂ ਦਾ ਨਾਂ ਨਹੀਂ, ਪੰਜਾਂ ਤਖਤਾਂ ਦਾ ਨਾਂ ਨਹੀਂ ਆਉਂਦਾ। ਹੈਂ, ਇਹਨਾਂ ਚੀਜ਼ਾਂ ਦਾ ਥੋੜ੍ਹਾ ਜਿਹਾ ਧਿਆਨ ਰੱਖਣਾ। ਜਦੋਂ ਇਹਨਾਂ ਚੀਜ਼ਾਂ ਦਾ ਨਾਂ ਨਹੀਂ ਆਉਂਦੇ ਤਾਂ ਉਹ ਅਗਾੜੀ ਕਮਾਈ ਕਿੰਨੀ ਕਰ ਲੂਗਾ। ਇਹ ਕਰ ਸਾਰਿਆਂ ਦੇ ਅਗਾੜੀ ਬੇਨਤੀ ਕਿ ਇਹਨਾਂ ਚੀਜ਼ਾਂ ਦਾ ਧਿਆਨ ਦੇਣਾ ਜ਼ਰੂਰੀ ਬਣਦਾ ਹੈ, ਕਿ ਸਾਡੀ ਉਮਰ ਦਾ ਮੌਤ ਦਾ ਪਤਾ ਨਹੀਂ ਕਦੋਂ ਉਹਨੇ ਆਪਣੇ ਕਲਾਵੇ 'ਚ ਲੈ ਲੈਣਾ, ਅਤੇ ਥੋੜ੍ਹਾ ਜਿਹਾ ਗੁਰੂ ਦੇ ਨਾਲ ਜੁੜ ਕੇ ਰਹਿਣਾ ਚਾਹੀਦਾ, ਕਿਉਂ ਸਭ ਦਾ ਮਹਾਰਾਜ ਸੱਚੇ ਪਾਤਸ਼ਾਹ ਭਲਾ ਕਰਨ। ਇਹ ਬੰਨੇ ਧਿਆਨ ਦਿਆ ਕਰੋ, ਬੱਚਿਆਂ ਨੂੰ ਵੀ ਦੱਸਿਆ ਕਰੋ। ਚਲੋ ਠੀਕ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।